ਕੀਤੀ ਹੈ। ਅੱਜ ਇੱਕ ਇਤਿਹਾਸਕ ਦਿਹਾੜਾ ਹੈ। ਸ਼ਹੀਦ ਬਾਬਾ ਬੰਦਾ ਸਿੰਘ ਬਹਾਦਰ ਜੀ, ਅੱਜ ਉਹਨਾਂ ਦਾ ਸ਼ਹੀਦੀ ਦਿਹਾੜਾ ਹੈ, ਜਿਨ੍ਹਾਂ ਨੂੰ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦਾ ਥਾਪੜਾ ਪ੍ਰਾਪਤ ਹੋਇਆ, ਖੰਡੇ ਬਾਟੇ ਦੀ ਪੋਹਲ ਛਕੀ, ਭਾਈ ਗੁਰਬਖਸ਼ ਸਿੰਘ ਨਾਮ ਰੱਖਿਆ ਗਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਪ੍ਰਸਿੱਧ ਹੋਏ। ਥਾਪੜਾ ਲੈ ਕੇ ਪੰਜ ਸਿੰਘਾਂ ਨੂੰ ਨਾਲ ਲੈ ਕੇ ਗੁਰੂ ਸਵਾਰਿਓ ਪੰਜਾਬ ਵੱਲ ਆਏ, ਜਿਨ੍ਹਾਂ ਨੇ ਜ਼ੁਲਮ ਕੀਤਾ ਸੀ, ਪਾਪ ਕੀਤਾ ਸੀ, ਉਹਨਾਂ ਨੂੰ ਫਿਰ ਉਹਦੇ ਕੀਤੇ ਦੀ ਸਜ਼ਾ ਭੁਗਤਾਣਾ ਕੀਤੀ। ਸੂਬਾ ਸਰਹੰਦ ਵਜੀਦ ਖਾਨ ਨੂੰ ਮਾਰ ਕੇ ਚੱਪੜ ਚਿੜੀ ਦੇ ਮੈਦਾਨ ਵਿੱਚ ਜਿਹੜਾ ਗੁਰੂ ਸਵਾਰਿਓ ਸਰਹੰਦ ਉੱਤੇ ਕੇਸਰੀ ਨਿਸ਼ਾਨ ਚਲਾ ਦਿੱਤੇ, ਖਾਲਸਾਈ ਨਿਸ਼ਾਨ। ਤੇ ਫਿਰ ਸਮਾਂ ਲੰਘਿਆ। ਅੱਜ ਆਪਾਂ ਜ਼ਮੀਨਾਂ ਦੇ ਮਾਲਕ ਹਾਂ ਤੇ ਇਹ ਜ਼ਮੀਨਾਂ ਦੀ ਮਲਕੀਅਤ ਜਿਹੜੀ ਹੈ, ਇਹ ਵੀ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਣ ਹੈ। ਬਾਬਾ ਬੰਦਾ ਸਿੰਘ ਬਹਾਦਰ ਨੇ ਫਿਰ ਇਹ ਬਚਨ ਇਹ ਪਟਾ ਲਿਖਾ ਦਿੱਤਾ ਕਿ ਭਾਈ ਜਿਹੜਾ ਵਾਹੀ ਕਰ ਰਿਹਾ ਉਹੀ ਜ਼ਮੀਨ ਦਾ ਮਾਲਕ ਹੈ। ਤੇ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਸਾਡੇ ਉੱਤੇ ਕਿਰਪਾ ਹੋਈ ਹੈ। ਫਿਰ ਉਹ ਸਮਾਂ ਵੀ ਲੰਘਿਆ ਗੁਰੂ ਸਵਾਰਿਓ, ਜਦੋਂ ਬਹਾਦਰ ਸ਼ਾਹ ਨਾਲ ਆਹਮੋ ਸਾਹਮਣੇ ਹੋਏ ਤੇ ਬਹਾਦਰ ਸ਼ਾਹ ਨੇ ਗੁਰੂ ਸਵਾਰਿਓ ਫਿਰ ਇਹ ਹੁਕਮ ਕਰਦਾ, ਜਿੱਥੇ ਵੀ ਸਿੱਖ ਮਿਲਣ ਉਹਨਾਂ ਨੂੰ ਖਤਮ ਕੀਤਾ ਜਾਵੇ, ਕੋਈ ਬਚੇ ਨਾ, ਉਹਨਾਂ ਨੂੰ ਉਸ ਮੌਕੇ ਤੇ ਮਾਰ ਦਿੱਤਾ ਜਾਵੇ। ਜਿਸ ਕਰਕੇ ਸਿੰਘਾਂ ਦੀ ਫਿਰ ਹਾਲਤ ਤਰਸਯੋਗ ਹੋਈ ਤੇ 1715 ਵਿੱਚ ਬਹਾਦਰ ਸ਼ਾਹ ਦੀ ਮੌਤ ਹੋਈ। ਉਸ ਤੋਂ ਬਾਅਦ ਬਾਦਸ਼ਾਹ ਫਰੁਖਸੀਅਰ ਜਿਹੜਾ ਸੀ, ਉਹ ਹਿੰਦੁਸਤਾਨ ਦੇ ਤਖਤ ਤਾਜ ਉੱਤੇ ਬੈਠ ਗਿਆ। ਉਹਨਾਂ ਫਿਰ ਬੜਾ ਜ਼ੁਲਮ ਕੀਤਾ ਤੇ ਗੁਰੂ ਸਵਾਰਿਓ ਗੁਰਦਾਸ ਨੰਗਲ ਗੜੀ ਦੇ ਵਿੱਚ, ਕੱਚੀ ਗੜੀ ਵਿੱਚ ਬਾਬਾ ਬੰਦਾ ਸਿੰਘ ਬਹਾਦਰ, ਭਾਈ ਬਾਜ ਸਿੰਘ ਜੀ, ਭਾਈ ਵਿਨੋਦ ਸਿੰਘ ਜੀ, ਹੋਰ ਇਤਿਆਦਿਕ ਅਨੇਕਾਂ ਸਿੱਖ ਜਿਹੜੇ ਸਨ, ਉਹ ਗੜੀ ਦੇ ਅੰਦਰ ਘੇਰਾ ਪਿਆ ਹੋਇਆ। ਤਕਰੀਬਨ 6-7 ਮਹੀਨੇ ਲੰਘ ਗਏ, ਰਸ਼ਤਾਂ ਬਸ਼ਤਾਂ ਮੁੱਕ ਗਈਆਂ। ਇੱਥੋਂ ਤੱਕ ਗੁਰੂ ਸਵਾਰਿਓ ਜਿਹੜੇ ਦਰਖਤਾਂ ਦੇ ਪੱਤੇ ਧੂ ਧੂ ਕੇ ਖਾਧੇ, ਉਹ ਵੀ ਖਤਮ ਹੋ ਗਏ।
ਫਿਰ ਉਹ ਸਮਾਂ ਆਇਆ ਕਿ ਜ਼ਾਲਮਾਂ ਨੇ ਗੜ੍ਹੀ ਅੰਦਰ ਪ੍ਰਵੇਸ਼ ਕਰਕੇ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਸਾਥੀਆਂ ਨੂੰ ਗ੍ਰਿਫਤਾਰ ਕਰ ਲਿਆ। ਸਿੱਖਾਂ ਦੇ ਸਿਰ ਵੱਢ ਕੇ ਨੇਜਿਆਂ ਉੱਤੇ ਟੰਗ ਕੇ ਬੰਦਾ ਸਿੰਘ ਬਹਾਦਰ ਨੂੰ ਲੋਹ ਪਿੰਜਰ ਅੰਦਰ ਬੰਦ ਕਰਕੇ ਹਾਥੀ ਉੱਤੇ ਗੁਰੂ ਰੱਖ ਕੇ ਪਿੰਜਰਾ ਇੱਕ ਜਲੂਸ ਦੇ ਰੂਪ ਦੇ ਵਿੱਚ ਦਿੱਲੀ ਵੱਲ ਲੈ ਕੇ ਗਏ। ਜਿਹੜਾ ਵੀ ਰਸਤੇ 'ਚ ਕੋਈ ਮਿਲਦਾ, ਪਤਾ ਲੱਗਦਾ ਸਿੱਖ ਹੈ, ਉਹਨੂੰ ਵੀ ਨਾਲ ਗ੍ਰਿਫਤਾਰ ਕੀਤਾ ਜਾਂਦਾ ਹੈ। ਇੰਜ ਜਿੱਥੇ ਦਿੱਲੀ ਦੀ ਤੇ ਮਹਿਰੌਲੀ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਹਿ ਸਾਥੀਆਂ ਨੂੰ ਸ਼ਹੀਦ ਕੀਤਾ ਗਿਆ ਸੀ, ਜਿਨ੍ਹਾਂ ਦੀ ਗਿਣਤੀ ਉਸ ਸਮੇਂ 740 ਹੋ ਚੁੱਕੀ ਸੀ। ਬਾਦਸ਼ਾਹ ਫਰੁਖਸ਼ੀਅਰ ਦੇ ਅੱਗੇ ਪੇਸ਼ ਕੀਤਾ ਗਿਆ ਤੇ ਉਹ ਕਹਿ ਰਿਹਾ, ਕਾਜੀ ਕਹਿ ਰਿਹਾ ਕਿ ਤੁਹਾਡੀਆਂ ਜਾਨਾਂ ਬਖਸ਼ ਦਿੱਤੀਆਂ ਜਾਣਗੀਆਂ, ਤੁਸੀਂ ਦੀਨੇ ਇਸਲਾਮ ਕਬੂਲ ਕਰ ਲਵੋ। ਤੇ ਸਿੰਘ ਕਹਿਣ ਲੱਗੇ, ਸਿੰਘ ਧਾਰਨਾ ਪੜ੍ਹਦੇ ਕਿ ਸਾਡੇ ਜਿਹੜੇ ਬਜ਼ੁਰਗ ਨੇ ਉਹ ਪੜ੍ਹਦੇ ਹੁੰਦੇ ਹਨ ਕਿ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਾਡਾ ਸੀਸ ਭਾਵੇਂ ਚਲਿਆ ਜਾਵੇ, ਪਰ ਅਸੀਂ ਸਿੱਖੀ ਨੂੰ ਨਹੀਂ ਤਿਆਗਣਾ। ਤੇ ਫਤਵਾ ਜਾਰੀ ਕਰ ਦਿੱਤਾ ਕਿ ਨਿਤਾ ਪ੍ਰਤੀ 100-100 ਸਿੰਘਾਂ ਦੇ ਜਥੇ ਨੂੰ ਸ਼ਹੀਦ ਕੀਤਾ ਜਾਵੇ। ਤੇ ਗੁਰੂ ਸਵਾਰਿਓ, 100-100 ਸਿੰਘਾਂ ਦੇ ਜਥੇ ਨਿਤਾ ਪ੍ਰਤੀ ਕਤਲ ਹੋਣ ਲੱਗੇ, ਸ਼ਹੀਦ ਹੋ ਰਹੇ ਨੇ। ਇਸ ਸ਼ਹੀਦੀ ਦੇ ਵਿੱਚ ਇੱਕ ਮਾਤਾ ਨੇ ਆਪਣੇ ਬੱਚੇ ਦੀ ਸ਼ਾਦੀ ਕੀਤੀ, ਨਵੇਂ ਨਵਾਂ ਆਨੰਦ ਕਾਰਜ ਹੋਇਆ। ਉਸ ਬੱਚੇ ਨੂੰ ਵੀ ਰਾਹ ਦੇ ਵਿੱਚ ਗੁਰੂ ਸਵਾਰਿਓ ਜਿਹੜੀ ਇਹ ਸਿਪਾਹੀ ਸਨ ਪਕੜ ਲਿਆ। ਉਹਦੀ ਮਾਂ ਉੱਚੀ ਉੱਚੀ ਬਾਦਸ਼ਾਹ ਫਰੁਖਸੀਅਰ ਕੋਲ ਜਾ ਕੇ ਇਹ ਫਰਿਆਦ ਕਰਦੀ ਕਿ ਮੇਰਾ ਬੱਚਾ ਸਿੱਖ ਨਹੀਂ ਹੈ, ਤੁਸੀਂ ਮੇਰੇ ਬੱਚੇ ਨੂੰ ਐਵੇਂ ਹੀ ਪਕੜ ਲਿਆ। ਜਦੋਂ ਮਾਂ ਰੋਂਦੀ ਹੈ, ਕੀਰਨੇ ਪਾਉਂਦੀ ਹੈ ਤੇ ਬਾਦਸ਼ਾਹ ਨੇ ਹੁਕਮ ਕਰ ਦਿੱਤਾ ਕਿ ਜਾ ਕੇ ਰੋਕਣਾ ਕਰੋ, ਕਿਤੇ ਇਸ ਮਾਈ ਦਾ ਬੱਚਾ ਜਿਹੜਾ ਹੈ ਉਹ ਕਤਲ ਨਾ ਹੋ ਜਾਵੇ। ਜਦੋਂ ਗੁਰੂ ਸਵਾਰੇ ਉਹ ਸਿਪਾਹੀ ਦੌੜ ਕੇ ਉਧਰ ਬੱਚੇ ਦੀ ਸ਼ਹੀਦੀ ਦਿੱਤੀ ਜਾ ਰਹੀ ਹੈ, ਤਿਆਰੀ ਪੂਰੀ ਕੀਤੀ ਹੈ, ਉਧਰੋਂ ਗੁਰੂ ਸਵਾਰਿਓ ਉਹ ਦੌੜ ਕੇ ਆਏ, ਕਹਿਣ ਲੱਗੇ ਇਹਦੀ ਜਿਹੜੀ ਹੈ ਸਜ਼ਾ ਮਾਫ ਕਰ ਦਿੱਤੀ ਗਈ, ਇਹ ਗੁਰੂ ਨਾਨਕ ਦਾ ਸਿੱਖ ਨਹੀਂ। ਜਦੋਂ ਸਿੱਖ ਉਸ ਬੱਚੇ ਦੇ ਸਰਵਣਾਂ 'ਚ ਆਵਾਜ਼ ਪਈ ਹੈ, ਕਹਿਣ ਲੱਗਿਆ ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਗੁਰੂ ਨਾਨਕ ਦਾ ਸਿੱਖ ਹਾਂ ਤੇ ਮੈਂ ਸਿੰਘ ਹਾਂ, ਇਸ ਕਰਕੇ ਜਿੱਥੇ ਮੇਰੇ ਭਰਾ ਮੇਰੇ ਵੱਡੇ ਸ਼ਹੀਦ ਹੋਏ ਨੇ ਉਹਨਾਂ ਨਾਲ ਮੈਂ ਵੀ ਸ਼ਹੀਦ ਹੋਣਾ ਹੈ। ਤੇ ਜਜ਼ਬਾ ਦੇਖਿਆ ਸ਼ਹੀਦੀ ਦਾ, ਗੁਰੂ ਦੇਖ ਕੇ ਸਾਰੇ ਅਚਰਜ ਹੋ ਗਏ। ਕਿੱਥੇ ਲੋਕ ਜਦੋਂ ਕੋਈ ਆਪਣੇ ਉੱਤੇ ਬਿਪਤਾ ਪਈ ਹੋ, ਔਖਾ ਸਮਾਂ ਹੋਵੇ, ਆਪਾਂ ਆਪਣੀਆਂ ਜਾਨ ਦੀ ਸਹੀ ਸਲਾਮਤ ਲਈ ਭੀਖ ਮੰਗਦੇ ਹਾਂ, ਤੇ ਕਿੱਥੇ ਉਹ ਨੌਜਵਾਨ ਲੜਕਾ ਕਹਿ ਰਿਹਾ ਕਿ ਮੇਰੀ ਮਾਂ ਝੂਠ ਬੋਲਦੀ ਹੈ, ਮੈਂ ਗੁਰੂ ਨਾਨਕ ਦਾ ਸਿੱਖ ਹਾਂ, ਮੇਰੇ ਭਰਾਵਾਂ ਦੇ ਸਹਿਤ ਮੈਨੂੰ ਵੀ ਸ਼ਹੀਦ ਕੀਤਾ ਜਾਵੇ। ਤੇ ਗੁਰੂ ਸਵਾਰਿਓ ਉਹ ਬੱਚੇ ਨੇ ਹੱਸ ਹੱਸ ਕੇ ਸ਼ਹਾਦਤ ਦਾ ਜਾਮ ਪੀਣਾ ਕੀਤਾ। ਬਾਦਸ਼ਾਹ ਬਖਸ਼ੀਰ ਆਪਣੇ ਤਖਤ ਉੱਤੇ ਬੈਠਾ। ਭਾਈ ਬਾਜ ਸਿੰਘ ਜੀ ਬੜੇ ਬਹਾਦਰ ਸਨ। ਜਦੋਂ ਬੈਠਾ ਨਾ ਤਖਤ ਉੱਤੇ, ਕਹਿਣ ਲੱਗਿਆ ਤੂੰ ਬਾਜ ਸਿੰਘ ਹੈ? ਕਹਿਣ ਲੱਗਿਆ ਹਾਂ ਮੈਂ ਬਾਜ ਸਿੰਘ। ਕਹਿਣ ਲੱਗਾ ਤੇਰੇ ਬੜੇ ਕਾਰਨਾਮੇ ਸੁਣਨਾ ਕੀਤੇ, ਸੁਣਿਆ ਤੂੰ ਬਹੁਤ ਵੱਡਾ ਬਹਾਦਰ ਹੈ ਤੇ ਸਾਡੇ ਬੜੇ ਸਿਪਾਹੀ ਵਾਰਨਾ ਕੀਤੇ ਹਨ। ਤੇ ਅੱਗੋਂ ਗੁਰੂ ਸਵਾਰਿਓ ਭਾਈ ਬਾਜ ਸਿੰਘ ਕਹਿਣ ਲੱਗਿਆ ਕਿ ਬਾਦਸ਼ਾਹ ਇੱਕ ਵਾਰੀ ਮੇਰੇ ਹੱਥ ਖੋਲ ਕੇ ਖੋਲ ਦੇ, ਫਿਰ ਮੈਂ ਤੈਨੂੰ ਦੱਸਦਾ ਕਿੱਡਾ ਕੁ ਵੱਡਾ ਮੈਂ ਬਹਾਦਰ ਹਾਂ। ਤੇ ਬਾਦਸ਼ਾਹ ਨੇ ਗੁਰੂ ਸਵਾਰੇ ਸੋਚਿਆ ਕਿ ਸਾਡੇ ਸਿਪਾਹੀ ਖਲੋਤੇ ਨੂੰ ਹੁਣ ਤਾਂ ਸਾਡਾ ਕੈਦੀ ਬਣਿਆ ਹੋਇਆ, ਬੇੜੀਆਂ ਪਾਈਆਂ ਹੋਈਆਂ ਨੇ, ਇਹ ਕੀ ਕਰ ਲਵੇਗਾ। ਕਹਿੰਦੇ ਸਿਪਾਹੀ ਨੂੰ ਹੁਕਮ ਕੀਤਾ ਕਿ ਇਹਦੇ ਹੱਥ ਖੋਲ ਦਿਓ। ਜਦੋਂ ਗੁਰੂ ਸਾਹਿਬ ਹੱਥ ਖੋਲੇ ਨਾ, ਉਧਰ ਸਿਪਾਹੀ ਹੱਥ ਖੋਲ ਰਿਹਾ, ਐਨੇ ਸਮੇਂ ਦੇ ਵਿੱਚ ਹੀ ਤੇ ਸਕਿੰਟਾਂ ਦੇ ਵਿੱਚ ਸਿਪਾਹੀ ਦੀ ਜਿਹੜੀ ਤਲਵਾਰ ਸੀ ਉਹ ਧੂਲੀ ਤੇ 5-7 ਨੂੰ ਝੜਕਾ ਦਿੱਤਾ ਤੇ ਦੌੜ ਕੇ ਭੱਜ ਕੇ ਜਿੱਥੇ ਬਾਦਸ਼ਾਹ ਬਖਸ਼ੀਰ ਆਪਣੇ ਸਿੰਘਾਸਣ ਤੇ ਬੈਠਾ ਨਾ, ਉਧਰਲੇ ਪਾਸੇ ਨੂੰ ਆ ਗਿਆ। ਤੇ ਉਹ ਇਹਦੇ ਮਨ 'ਚ ਇੰਨਾ ਡਰ ਪੈਦਾ ਹੋਇਆ ਤੇ ਉਹ ਆਪਣਾ ਸਿੰਘਾਸਨ ਛੱਡ ਕੇ ਭੱਜ ਗਿਆ ਸੀ। ਫਿਰ ਭਾਈ ਬਾਜ ਸਿੰਘ ਜੀ ਇਹਨਾਂ ਨੂੰ ਵੀ ਸ਼ਹੀਦ ਕੀਤਾ ਗਿਆ। ਅਖੀਰ ਤੇ ਗੁਰੂ ਸਾਹਿਬ ਬਾਬਾ ਬੰਦਾ ਸਿੰਘ ਬਹਾਦਰ ਨੂੰ ਪਿੰਜਰੇ ਅੰਦਰ ਬੰਦ ਕੀਤਾ ਹੋਇਆ। ਪਹਿਲਾਂ ਦਿੱਲੀ ਦੇ ਸਾਰੀਆਂ ਗਲੀਆਂ ਵਿੱਚ ਫਿਰਾਇਆ ਗਿਆ। ਫਿਰ ਇੱਥੋਂ ਤੱਕ ਆਖਿਆ, ਕਹਿਣ ਲੱਗੇ ਤੁਸੀਂ ਇੰਜ ਕਰੋ, ਆਪਣਾ ਧਰਮ ਤਿਆਗ ਦਿਓ, ਦੀਨੇ ਇਸਲਾਮ ਕਬੂਲ ਕਰ ਲਵੋ, ਤੁਹਾਡੀ ਜਿਹੜੀ ਹੈ ਜਾਨ ਬਖਸ਼ ਦਿੱਤੀ ਜਾਵੇ। ਤੇ ਬੰਦਾ ਸਿੰਘ ਬਹਾਦਰ ਸ਼ਾਨ ਚਿੱਤ ਇਹੀ ਮੁਖੋਂ ਪੜ੍ਹਦੇ ਨੇ ਕਿ ਮੇਰੇ ਗੁਰੂ ਦਾ ਹੁਕਮ ਹੈ, ਸਿਰ ਜਾਵੇ ਤਾਂ ਜਾਵੇ, ਸਿੱਖੀ ਸਿਦਕ ਨਾ ਜਾਵੇ। ਤੇ ਜ਼ਾਲਮਾਂ ਨੇ ਗੁਰੂ ਸਵਾਰੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਰਲਾਉਣ ਵਾਸਤੇ ਸਾਹਮਣੇ ਕਹਿੰਦੇ 4 ਸਾਲ ਦਾ ਪੁੱਤਰ ਸੀ ਬਾਬਾ ਅਜੇ ਸਿੰਘ, ਭਾਈ ਅਜੇ ਸਿੰਘ। ਕਹਿਣ ਲੱਗੇ ਬੰਦਾ ਸਿੰਘ ਬਹਾਦਰ, ਜੇ ਤੂੰ ਦੀਨੇ ਇਸਲਾਮ ਕਬੂਲ ਨਹੀਂ ਕਰਨਾ, ਸਾਡੀਆਂ ਸ਼ਰਤਾਂ ਨਹੀਂ ਮੰਨਣੀਆਂ, ਫਿਰ ਤੇਰੇ ਤੋਂ ਪਹਿਲਾਂ ਤੇਰੇ ਬੱਚੇ ਨੂੰ ਸ਼ਹੀਦ ਕੀਤਾ ਜਾਵੇਗਾ। ਉਹ ਕਾਰਨ ਕੀ ਸੀ? ਕਿਉਂਕਿ ਹਰ ਇੱਕ ਨੂੰ ਇਹ ਪਤਾ ਕਿ ਬੱਚੇ ਹਰ ਇੱਕ ਨੂੰ ਪਿਆਰੇ ਨੇ। ਜਦੋਂ ਇਹ ਸਾਹਮਣੇ ਬੱਚਿਆਂ ਨੂੰ ਸ਼ਹੀਦ ਕੀਤਾ ਜਾਵੇਗਾ, ਇਹਦੇ ਬੱਚੇ ਨੂੰ, ਤੇ ਬੰਦਾ ਸਿੰਘ ਬਹਾਦਰ ਡੋਲ ਜਾਵੇਗਾ। ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹੈ, ਜਿਸ ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਹੱਥੀਂ ਵੱਡੇ ਸਾਹਿਬਜ਼ਾਦਿਆਂ ਨੂੰ ਚਮਕੌਰ ਦੀ ਗੜ੍ਹੀ ਦੇ ਅੰਦਰ ਤਿਆਰ ਕਰਕੇ ਭੇਜਣਾ ਕੀਤਾ, ਆਪਣੇ ਨੇਤਰਾਂ ਦੇ ਸਾਹਮਣੇ ਸ਼ਹੀਦ ਕਰਵਾਏ, ਫਿਰ ਵੀ ਸਤਿਗੁਰੂ ਮਹਾਰਾਜ ਜੈਕਾਰੇ ਛੱਡਦੇ ਨੇ। ਉਸ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹੈ ਜਿਹਦੇ ਛੋਟੇ ਸਾਹਿਬਜ਼ਾਦਿਆਂ ਨੇ ਸਰਹੰਦ ਦੀਆਂ ਨੀਹਾਂ 'ਚ ਆਪਣੇ ਆਪ ਨੂੰ ਚਿਣਾ ਕੇ ਸ਼ਹੀਦ ਕਰਵਾ ਲਿਆ, ਪਰ ਜ਼ਾਲਮਾਂ ਦੀ ਨਹੀਂ ਮੰਨਣਾ ਕੀਤੀ ਗੁਰੂ ਸਵਾਰੇ। ਉਸੇ ਹੀ ਬੰਦਾ ਸਿੰਘ ਬਹਾਦਰ, ਉਹ ਗੁਰੂ ਕਲਗੀਧਰ ਪਾਤਸ਼ਾਹ ਸਿੰਘ, ਕਹਿੰਦੇ ਜ਼ਾਲਮਾਂ ਨੇ ਫਤਵਾ ਜਾਰੀ ਕਰ ਦਿੱਤਾ ਕਿ ਇਹਦੇ ਪੁੱਤਰ ਨੂੰ ਖਤਮ ਕਰਕੇ ਜਿਹੜਾ ਉਹਦਾ ਦਿਲ ਹੈ ਨਾ, ਦਿਲ ਕੱਢ ਕੇ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤੁੰਨਿਆ ਜਾਵੇ। ਕਿੱਡਾ ਵੱਡਾ ਜ਼ੁਲਮ ਹੈ ਗੁਰੂ ਸਵਾਰੇ। ਬੰਦੇ ਨੂੰ ਮਾਰਨਾ ਵੱਖਰੀ ਗੱਲ ਹੈ, ਪਰ ਦਿਲ ਕੱਢ ਕੇ ਇੱਕ ਪਿਤਾ ਦੇ ਮੂੰਹ 'ਚ ਪਾਣਾ। ਤੇ ਜਿਹੜਾ ਜਲਾਦ ਆਇਆ, ਜਲਾਦ ਨੇ ਬੱਚੇ ਨੂੰ ਪਕੜਿਆ ਬੰਦਾ ਸਿੰਘ ਬਹਾਦਰ ਦੇ ਸਾਹਮਣੇ, ਪਰ ਗੁਰੂ ਸਵਾਰਿਓ ਛੁਰੀ ਦੇ ਨਾਲ, ਛੁਰੇ ਦੇ ਨਾਲ ਉਹ ਕਲੇਜਾ ਕੱਢ ਦਿੱਤਾ ਬਾਹਰ, ਆਂਦਰਾਂ ਨਾਲ ਨਿਕਲੀਆਂ, ਉਹ ਲਹੂ ਨਾਲ ਲੱਥ ਪੱਥ ਉਹ ਲਿਬੜਿਆ ਹੋਇਆ। ਤੇ ਗੁਰੂ ਸਰ ਜਿਹੜਾ ਦਿਲ ਹਿੱਲ ਰਿਹਾ ਹੈ, ਕਹਿੰਦੇ ਉਹ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ 'ਚ ਤੁੰਨਿਆ। ਆਪਣੇ ਬੱਚੇ ਦੇ ਲਹੂ ਦੇ ਨਾਲ ਬਾਬਾ ਬੰਦਾ ਸਿੰਘ ਬਹਾਦਰ ਦੀ ਜੋ ਮੁੱਛਾਂ ਸਨ, ਦਾੜ੍ਹਾ ਸਨ, ਉਹ ਲਹੂ ਨਾਲ ਭਿੱਜ ਗਈ। ਪਰ ਫਿਰ ਵੀ ਯਾਦ ਕਰਦੇ ਨੇ ਕਿ ਮੇਰਾ ਗੁਰੂ ਕਹਿੰਦਾ ਹੈ ਕਿ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਬਾਣੀ ਪੜ੍ਹਦੇ, ਸਿਮਰਨ ਕਰਦੇ, ਸਤਿਗੁਰ ਦੀ ਰਜ਼ਾ ਦੇ ਵਿੱਚ ਦੇਖਿਆ ਕਿ ਹੁਣ ਇਹ ਪੁੱਤਰ ਵੀ ਸ਼ਹੀਦ ਹੋ ਗਿਆ, ਮੂੰਹ 'ਚ ਕਲੇਜਾ ਤੁੰਨ ਦਿੱਤਾ ਹੈ, ਫਿਰ ਵੀ ਇਹ ਡੋਲਿਆ ਨਹੀਂ। ਫਿਰ ਗੁਰੂ ਸੇ ਜ਼ਾਲਮਾਂ ਨੇ ਬਾਬਾ ਬੰਦਾ ਸਿੰਘ ਬਹਾਦਰ ਉੱਤੇ ਅਤਿਆਚਾਰ ਕੀਤਾ। ਸਭ ਤੋਂ ਪਹਿਲਾਂ ਦੋਨੋਂ ਨੇਤਰ ਜਿਹੜੇ ਅੱਖਾਂ ਬਾਹਰ ਕੱਢ ਦਿੱਤੀਆਂ, ਅੱਖਾਂ ਬਾਹਰ ਕੱਢੀਆਂ, ਫਿਰ ਸੱਜੀ ਲੱਤ ਵੱਢੀ, ਫਿਰ ਗੁਰੂ ਸਾਹਿਬ ਦੋਨੋਂ ਹੱਥ ਵੱਢ ਦਿੱਤੇ ਗਏ। ਤੇ ਬਾਬਾ ਬੰਦਾ ਸਿੰਘ ਬਹਾਦਰ ਅਡੋਲ ਚਿੱਤ ਬੈਠੇ ਰਹੇ। ਜ਼ਾਲਮ ਆਪਣਾ ਕੰਮ ਕਰਦੇ ਜਾ ਰਹੇ ਨੇ ਤੇ ਬੰਦਾ ਸਿੰਘ ਬਹਾਦਰ ਇਸ ਤਰ੍ਹਾਂ ਬੈਠੇ ਨੇ ਮਾਨੋ ਜਿਵੇਂ ਸਰੀਰ ਉੱਤੇ ਕੋਈ ਚੋਟ ਲੱਗ ਹੀ ਨਹੀਂ ਰਹੀ। ਕਾਰਨ ਕੀ ਸੀ? ਕਿਉਂਕਿ ਸਰੀਰ ਜਿਹੜਾ ਸੀ ਕੈਦਖਾਨੇ ਦੇ ਵਿੱਚ ਸੀ।
ਜਿਹੜਾ ਮਨ ਸੀ, ਮਨ ਕੈਦਖਾਨੇ ਵਿੱਚ ਨਹੀਂ ਸੀ, ਮਨ ਗੁਰੂ ਚਰਨਾਂ ਦੇ ਵਿੱਚ ਸੀ। ਸੁਰਤੀ ਜਿਹੜੀ ਹੈ ਧੰਨ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਸੀ। ਸਰੀਰ ਜਿਹੜਾ ਬੇੜੀਆਂ ਨਾਲ ਜਕੜਿਆ ਹੋਇਆ ਸਰੀਰ ਉੱਤੇ ਗੁਰੂ ਸਾਹਿਬ ਵਾਰ ਚੱਲ ਰਹੇ ਨੇ, ਕਦੇ ਹੱਥ ਵੱਢੇ ਜਾ ਰਹੇ ਨੇ, ਕਦੇ ਲੱਤ ਵੱਢੀ ਜਾ ਰਹੀ ਹੈ, ਪਰ ਮਨ ਕਰਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ, ਸੁਰਤੀ ਜਿਹੜੀ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ, ਤੇ ਅਰਦਾਸ ਕਰਦੇ ਨੇ ਕਿ ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ, ਕਿ ਆਪਣਾ ਹੱਥ ਦੇ ਕੇ ਰੱਖਿਆ ਕਰੋ। ਇੰਜ ਗੁਰੂ ਸਾਹਿਬ ਅਰਦਾਸਾਂ ਬੇਨਤੀਆਂ ਕਰਦੇ, ਜ਼ਾਲਮਾਂ ਨੇ ਪੂਰੀ ਵਾਹ ਲਾ ਲਈ, ਇੱਕ ਇੱਕ ਅੰਗ ਕੱਟਦੇ ਨੇ। ਪਹਿਲਾਂ ਨੇਤਰ ਕੱਢੇ, ਕਹਿਣ ਲੱਗੇ ਦੀਨੇ ਇਸਲਾਮ ਕਬੂਲ ਕਰ ਲਵੋ, ਜਾਨ ਬਖਸ਼ ਦਿੱਤੀ ਜਾਵੇ। ਤੇ ਬੰਦਾ ਸਿੰਘ ਬਹਾਦਰ ਉਸੇ ਤਰ੍ਹਾਂ ਬੈਠੇ ਰਹੇ। ਫਿਰ ਗੁਰੂ ਸਾਹਿਬ ਜਦੋਂ ਲੱਤ ਵੱਢੀ ਹੈ ਸੱਜੀ, ਫਿਰ ਪੁੱਛਿਆ ਹਾਲੇ ਵੀ ਤੁਹਾਡਾ ਸਰੀਰ ਦਾ ਇਲਾਜ ਕਰ ਦਿੱਤਾ ਜਾਵੇ, ਦੀਨੇ ਇਸਲਾਮ ਕਬੂਲ ਕਰ ਲਓ, ਪਰ ਅਡੋਲ ਚਿੱਤ, ਬਾਹਾਂ ਵੱਢ ਦਿੱਤੀਆਂ ਗਈਆਂ। ਦੇਖਿਆ ਕਿ ਇਹ ਡੋਲਣ ਵਾਲੇ ਨਹੀਂ ਹਨ, ਇਹ ਨਹੀਂ ਡੋਲ ਸਕਦੇ, ਗੁਰੂ ਨਾਨਕ ਦੇ ਸਿੱਖ ਨੇ। ਇਹਨਾਂ ਸਿੱਖਾਂ 'ਚ ਪਤਾ ਨਹੀਂ ਸਤਿਗੁਰ ਨੇ ਕਿਹੜੀ ਸ਼ਕਤੀ ਪਾਈ ਹੋਈ ਹੈ, ਇੰਨਾ ਜ਼ੁਲਮ ਹੋ ਗਿਆ ਨਾ ਉੱਤੇ, ਫਿਰ ਵੀ ਇਹ ਡੋਲਦੇ ਨਹੀਂ। ਤੇ ਗੁਰੂ ਸਾਹਿਬ ਅਖੀਰ ਤੇ ਫਤਵਾ ਜਾਰੀ ਕਰਦਾ ਕਿ ਇਹਦਾ ਸਿਰ ਵੱਢ ਦਿੱਤਾ ਜਾਵੇ। ਫਿਰ ਬਾਬਾ ਬੰਦਾ ਸਿੰਘ ਬਹਾਦਰ ਸੀ ਧੌਣ ਉੱਤੇ ਤਲਵਾਰ ਚਲਾਈ, ਧੜ ਜਿਹੜਾ ਸੀ ਵੱਖਰਾ ਹੋ ਗਿਆ, ਸੀਸ ਵੱਖਰਾ ਹੋ ਗਿਆ। ਉਹ ਗੁਰੂ ਕਾ ਸਪੂਤ, ਗੁਰੂ ਕਾ ਪਿਆਰਾ ਬਾਬਾ ਬੰਦਾ ਸਿੰਘ ਬਹਾਦਰ ਜੀ 1716 ਦੇ ਵਿੱਚ ਦਿੱਲੀ ਮਹਿਰੌਲੀ ਦੀ ਧਰਤੀ ਤੇ ਉਹਨਾਂ ਨੇ ਗੁਰੂ ਸਵਾਰੇ ਸ਼ਹਾਦਤ ਦਾ ਜਾਮ ਪੀ ਲਿਆ। ਅਡੋਲ ਚਿੱਤ ਰਹੇ, ਡੋਲੇ ਨਹੀਂ। ਅੱਜ ਉਸ ਮਹਾਨ ਗੁਰੂ ਕਲਗੀਧਰ ਪਾਤਸ਼ਾਹ ਸਿੰਘ ਸੂਰਮੇ ਬਾਬਾ ਬੰਦਾ ਸਿੰਘ ਬਹਾਦਰ, ਉਹਨਾਂ ਦਾ ਅੱਜ ਸ਼ਹੀਦੀ ਦਿਹਾੜਾ ਹੈ। ਉਹਨਾਂ ਦੀ ਸ਼ਹਾਦਤ ਨੂੰ ਕੋਟਾਨ ਕੋਟ ਪ੍ਰਣਾਮ। ਦਾਸ ਤੋਂ ਬੋਲਦਿਆਂ ਤੋਂ ਇੱਕ ਨਹੀਂ ਅਨੇਕਾਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਕੀ ਸੰਗਤ ਸਤਿਗੁਰੂ ਮਹਾਰਾਜ ਬਖਸ਼ਣ ਯੋਗ ਹਨ। ਭੁੱਲ ਚੁੱਕ ਦੀ ਖਿਮਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।